ਜਿਹੜਾ ਸੁਣ ਲਏਗਾ, ਜਿਹੜਾ ਜੀਵਨ ਦੇ ਵਿੱਚ ਕਮਾ ਲਏਗਾ, ਉਹਦੀ ਜ਼ਿੰਦਗੀ ਦਾ ਪਾਰ ਉਤਾਰਾ ਹੋ ਜਾਣਾ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ, ਸ਼ਰਮ ਥਾਕਾ ਪਾਏ ਬਿਸ਼ਰਾਮਾ, ਮਿਟ ਗਈ ਸਗਲੀ ਧਾਈ। ਸੰਗਤ ਦੇ ਵਿੱਚ ਆ ਕੇ ਕੀ ਹੋਇਆ? ਕਹਿੰਦੇ ਮੇਰੇ ਕਰਮ ਖੁੱਲ ਗਏ ਆ, ਭਾਗ ਜਾਗ ਪਏ ਆ। ਤੇ ਸਤਿਗੁਰੂ ਜੀ ਕਹਿੰਦੇ ਜਦੋਂ ਸੰਗਤ ਦੇ ਵਿੱਚ ਆਏਗਾ ਤੇਰੇ ਭਾਗਾਂ ਨੇ ਵੀ ਜਾਗ ਜਾਣਾ। ਬਾਣੀ ਕਹਿ ਰਹੀ ਆ, ਮਿਲ ਸੰਗਤ ਭਜ ਰਾਮ ਰਾਮ ਵੱਡ ਹੋ ਹੋ ਭਾਗ ਮਥਾਮ। ਸੰਗਤ ਦੇ ਵਿੱਚ ਆ ਕੇ ਮਾਲਕ ਦੇ ਨਾਮ ਨੂੰ ਜਪੇਗਾ, ਪਾਵਨ ਬਾਣੀ ਗਵਾਹੀ ਭਰ ਰਹੀ ਹੈ, ਕਹਿੰਦੇ ਵੱਡ ਹੋ ਹੋ ਭਾਗ ਮਥਾਮ, ਤੇਰੇ ਮੱਥੇ ਦੇ ਭਾਗਾਂ ਨੇ ਵੀ ਵੱਡਿਆ ਹੋ ਜਾਣਾ। ਆ ਤੇ ਸਹੀ ਗੁਰੂ ਦੀ ਸੰਗਤ ਨੂੰ ਮਾਣ ਤੇ ਸਹੀ। ਤੇ ਪਿਆਰਿਓ, ਜਿਹੜਾ ਗੁਰੂ ਦੇ ਨਾਲ ਜੁੜਿਆ ਰਹਿੰਦਾ ਉਹ ਸੰਸਾਰ ਰੂਪੀ ਸਾਗਰ ਤੋਂ ਪਾਰ ਲੰਘ ਜਾਂਦਾ, ਡੁੱਬਦਾ ਨਹੀਂ ਆ। ਜਿਹੜਾ ਇੱਕ ਵਾਰੀ ਗੁਰੂ ਦੇ ਹੱਥੋਂ ਨਿਕਲ ਗਿਆ ਉਹਨੇ ਫਿਰ ਡੁੱਬਣਾ ਹੀ ਡੁੱਬਣਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਘਟਨਾ। ਸਤਿਗੁਰੂ ਜੀ ਦਰਿਆ ਦੇ ਕਿਨਾਰੇ ਤੁਰੇ ਜਾ ਰਹੇ ਆ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਪੱਥਰ ਚੁੱਕਿਆ, ਪਾਣੀ ਦੇ ਵਿੱਚ ਵਗਾ ਕੇ ਮਾਰਿਆ। ਸਿੱਖ ਨੂੰ ਸਵਾਲ ਕੀਤਾ, ਕਹਿੰਦੇ ਦੱਸ ਸਿੱਖਾ, ਪਾਣੀ ਦੇ ਵਿੱਚ ਪੱਥਰ ਕਿਉਂ ਡੁੱਬਿਆ? ਸਿੱਖ ਦਾ ਜਵਾਬ ਸੀ, ਪਾਤਸ਼ਾਹ ਪੱਥਰ ਭਾਰੀ ਆ ਤੇ ਪਾਣੀ ਹਲਕਾ, ਜਦੋਂ ਪਾਣੀ ਦੇ ਵਿੱਚ ਆਪਾਂ ਪੱਥਰ ਨੂੰ ਸਿੱਟਾਂਗੇ ਉਹਨੇ ਡੁੱਬਣਾ ਹੀ ਡੁੱਬਣਾ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਹੱਸ ਪਏ, ਤੁਰ ਪਏ ਆ। ਅੱਗੇ ਜਾ ਕੇ ਉਹੀ ਖੇਡ ਵਰਤਾਈ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ। ਇੱਕ ਨਿੱਕਾ ਜਿਹਾ ਪੱਥਰ ਚੁੱਕਿਆ, ਚੁੱਕ ਕੇ ਸਤਿਗੁਰੂ ਨੇ ਪਾਣੀ ਦੇ ਵਿੱਚ ਸੁੱਟ ਦਿੱਤਾ। ਹੁਣ ਦੂਜੇ ਸਿੱਖ ਨੂੰ ਸਵਾਲ ਕੀਤਾ, ਦੱਸ ਸਿੱਖਾ, ਪੱਥਰ ਪਾਣੀ ਦੇ ਵਿੱਚ ਡੁੱਬਿਆ ਕਿਉਂ? ਉਸ ਸਿੱਖ ਨੇ ਵੀ ਜਵਾਬ ਦਿੱਤਾ, ਕਹਿੰਦੇ ਪਾਤਸ਼ਾਹ ਪਹਿਲਾਂ ਵਾਲਾ ਜਵਾਬ ਮੇਰਾ, ਪੱਥਰ ਨੂੰ ਪਾਣੀ ਦੇ ਵਿੱਚ ਸੁੱਟਾਂਗੇ ਉਹਨੇ ਡੁੱਬਣਾ ਹੀ ਡੁੱਬਣਾ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਫੇਰ ਮੁਸਕਰਾ ਕੇ ਤੀਜੀ ਚੌਥੀ ਵਾਰ ਜਦੋਂ ਸਿੱਖ ਨੂੰ ਸਵਾਲ ਕੀਤਾ, ਸਿੱਖ ਦਾ ਇਹੀ ਜਵਾਬ ਹੁੰਦਾ। ਕਲਗੀਧਰ ਪਾਤਸ਼ਾਹ ਮਹਾਰਾਜ ਤੁਰੇ ਜਾ ਰਹੇ ਆ, ਛੋਟਾ ਜਿਹਾ ਪੱਥਰ ਚੁੱਕਿਆ, ਚੱਕ ਕੇ ਪਾਣੀ ਦੇ ਵਿੱਚ ਵਗਾ ਕੇ ਮਾਰਿਆ। ਹੁਣ ਸਵਾਲ ਸਿੱਖ ਨੂੰ ਨਹੀਂ ਕੀਤਾ, ਸਵਾਲ ਭਾਈ ਨੰਦ ਲਾਲ ਨੂੰ ਕੀਤਾ, ਜਿਹੜੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦਾ ਭੌਰਾ ਬਣਿਆ ਰਿਹਾ। ਤੇ ਪਿਆਰ ਵਾਲਿਓ, ਜਦੋਂ ਜਵਾਬ ਸੁਣਿਆ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਨੰਦ ਲਾਲ ਨੂੰ ਸਵਾਲ ਕੀਤਾ, ਨੰਦ ਲਾਲਾ ਦਸ ਪੱਥਰ ਪਾਣੀ ਦੇ ਵਿੱਚ ਡੁੱਬਿਆ ਕਿਉਂ ਆ? ਭਾਈ ਨੰਦ ਲਾਲ ਦੀਆਂ ਅੱਖਾਂ ਦੇ ਵਿੱਚ ਵੈਰਾਗ ਦੇ ਹੰਝੂ ਆ ਗਏ। ਕਹਿੰਦੇ ਪਾਤਸ਼ਾਹ ਨਾ ਤਾਂ ਮੈਂ ਪੱਥਰ ਨੂੰ ਵੇਖਿਆ, ਨਾ ਮੈਂ ਪਾਣੀ ਨੂੰ ਵੇਖਿਆ, ਮੈਂ ਤਾਂ ਇੰਨਾ ਕੁ ਵੇਖਿਆ ਜਿਹੜਾ ਤੇਰੇ ਹੱਥਾਂ ਚੋਂ ਇੱਕ ਵਾਰੀ ਡਿੱਗ ਜਾਏ ਉਹ ਡੁੱਬੇਗਾ ਜ਼ਰੂਰ। ਪਾਤਸ਼ਾਹ ਮੈਨੂੰ ਇੰਨਾ ਕੁ ਪਤਾ, ਨਾ ਮੈਂ ਪਾਣੀ ਨੂੰ ਵੇਖਿਆ ਨਾ ਮੈਂ ਪੱਥਰ ਨੂੰ ਵੇਖਿਆ, ਮੈਨੂੰ ਨਹੀਂ ਪਤਾ ਪੱਥਰ ਪਾਣੀ ਦੇ ਵਿੱਚ ਕਿਵੇਂ ਡੁੱਬਿਆ ਪਾਤਸ਼ਾਹ, ਪਰ ਮੈਂ ਇੰਨਾ ਕੁ ਜਾਣਦਾ ਜਿਹੜਾ ਇੱਕ ਵਾਰੀ ਤੇਰੇ ਹੱਥੋਂ ਡਿੱਗ ਜਾਏ ਉਹਨੇ ਡੁੱਬਣਾ ਹੀ ਡੁੱਬਣਾ, ਪਰ ਜਿਹੜਾ ਤੇਰੇ ਹੱਥਾਂ ਦੇ ਵਿੱਚ ਮਹਿਫੂਜ਼ ਆ, ਜਿਹਨੂੰ ਤੂੰ ਆਪਣੇ ਹੱਥਾਂ ਦੇ ਵਿੱਚ ਰੱਖ ਲਿਆ, ਜਿਹਦੇ ਹੱਥ ਤੂੰ ਆਪਣੇ ਹੱਥਾਂ ਦੇ ਵਿੱਚ ਫੜ ਲਏ ਪਾਤਸ਼ਾਹ, ਉਹ ਕਦੇ ਡੁੱਬੇਗਾ ਨਹੀਂ, ਉਹ ਕਦੇ ਸੰਸਾਰ ਦੇ ਚਿੱਕੜ ਦੇ ਵਿੱਚ ਡੁੱਬੇਗਾ ਨਹੀਂ, ਉਹਨੇ ਸਦਾ ਹੀ ਮਹਿਫੂਜ਼ ਰਹਿਣਾ ਜਿਹੜੇ ਤੇਰੇ ਚਰਨਾਂ ਦੇ ਨਾਲ ਜੁੜ ਜਾਏਗਾ।
ਤੇ ਪਿਆਰਿਓ, ਹੁਣ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਵੇਖੀਏ ਵੀ ਅਸੀਂ ਬਾਂਹ ਮਾਲਕ ਨੂੰ ਫੜਾ ਕੇ ਆਪਣੇ ਆਪ ਨੂੰ ਤਾਰਨਾ ਜਾਂ ਮਾਂਹ ਮਾਲਕ ਤੋਂ ਛਡਾ ਕੇ ਆਪਣੀ ਜ਼ਿੰਦਗੀ ਨੂੰ ਡੋਬਣਾ, ਹੁਣ ਸਾਡੇ ਤੇ ਨਿਰਭਰ ਆ। ਉਹ ਅਕਾਲ ਪੁਰਖ ਪਰਮਾਤਮਾ ਤਾਂ ਸਦਾ ਹੀ ਸਾਨੂੰ ਪਿਆਰ ਦੀ ਗਲਵੱਕੜੀ ਦੇ ਵਿੱਚ ਲੈਣ ਵਾਲਾ। ਭਾਈ ਗੁਰਦਾਸ ਨੇ ਬੜਾ ਪਿਆਰਾ ਸਮਝਾਇਆ, ਕਹਿੰਦੇ ਸਤਿਗੁਰੂ ਦਾ ਇੱਕ ਇੱਕ ਬਚਨ ਜ਼ਿੰਦਗੀ ਬਣਾਉਣ ਵਾਲਾ। ਕਹਿੰਦੇ ਜੈਸੇ ਕਿਰਤਾਸ ਗਰ ਜਾਤ ਜਲ ਬੂੰਦ ਪਰੈ, ਘ੍ਰਿਤ ਸਣ ਬੰਧ ਜਲ ਮੱਧ ਸਾਵਧਾਨ ਹੈ। ਕਿਰਤਾਸ ਦਾ ਅਰਥ ਆ ਕਾਗਜ਼। ਕਹਿੰਦੇ ਜਦੋਂ ਕਾਗਜ਼ ਦੇ ਉੱਤੇ ਪਾਣੀ ਦੀਆਂ ਬੂੰਦਾਂ ਪੈਂਦੀਆਂ, ਉਹ ਕਾਗਜ਼ ਗਲ ਜਾਂਦਾ, ਪਰ ਜੇ ਉਹੀ ਕਾਗਜ਼ ਨੂੰ ਘਿਓ ਦੇ ਨਾਲ ਲਬੇੜ ਕੇ ਪਾਣੀ ਵਿੱਚ ਸੁੱਟ ਦਿੱਤਾ ਜਾਏ, ਉਹ ਕਾਗਜ਼ ਗਲਦਾ ਨਹੀਂ, ਉਦਾਂ ਦਾ ਰਹਿੰਦਾ। ਜੈਸੇ ਕਿਰਤਾਸ ਗਿਰ ਜਾਤ ਜਲ ਬੂੰਦ ਪਰੈ, ਘ੍ਰਿਤ ਸਣ ਬੰਧ ਜਲ ਮੱਧ ਸਾਵਧਾਨ ਹੈ। ਜੈਸੇ ਕੋਟ ਭਾਰ ਤੂਲ ਤਨਕ ਚਿਨਗ ਜਰੈ, ਤੇਲ ਮੇਲ ਦੀਪਕ ਮੈਂ ਬਾਤੀ ਵਿਦਮਾਨ ਹੈ। ਕਹਿੰਦੇ ਜਿਵੇਂ ਰੂੰ ਦੇ ਅੰਬਾਰ ਲੱਗੇ ਹੋਣ, ਇੱਕ ਨਿੱਕੀ ਜਿਹੀ ਅੱਗ ਦੀ ਚੰਗਾੜੀ ਚਾਹੀਦੀ ਆ ਪਿਆਰਿਓ, ਮਿੰਟਾਂ ਦੇ ਵਿੱਚ ਹੀ ਉਹ ਸਾਰੀ ਰੂੰ ਨੂੰ ਸਾੜ ਕੇ ਸੁਆਹ ਕਰ ਦੇਗੀ। ਪਰ ਜੇ ਬੱਤੀ ਬਣਾ ਕੇ ਤੇਲ ਦੇ ਵਿੱਚ ਡੁਬੋ ਦਿੱਤੀ ਜਾਏ, ਉਹ ਸੜਦੀ ਨਹੀਂ ਆ, ਸਗੋਂ ਚਾਨਣ ਦੇਣ ਦਾ ਕੰਮ ਕਰਦੀ ਆ। ਭਾਈ ਗੁਰਦਾਸ ਕਹਿੰਦੇ ਜੈਸੇ ਕੋਟ ਭਾਰ ਤੂਲ ਤਨਕ ਚਿਨਗ ਜਰੈ, ਤੇਲ ਮੇਲ ਦੀਪਕ ਮੈਂ ਬਾਤੀ ਬਿਦਮਾਨ ਹੈ। ਜੈਸੇ ਲੋਹੋ ਬੂੜ ਜਾਤ ਸੱਲਲ ਮੈਂ ਡਾਰਤ ਹੀ, ਕਾਸ਼ਟ ਪ੍ਰਸੰਗ ਸੰਗ ਗਾਗਰ ਨਾ ਮਾਣ ਹੈ। ਕਹਿੰਦੇ ਜੇਕਰ ਲੱਕੜ ਲੋਹੇ ਨੂੰ ਪਾਣੀ ਦੇ ਵਿੱਚ ਸੁੱਟ ਦਿੱਤਾ ਜਾਏ, ਲੋਹਾ ਡੁੱਬ ਜਾਂਦਾ, ਪਰ ਜੇ ਲੋਹੇ ਨੂੰ ਲੱਕੜ ਦੀ ਸੰਗਤ ਮਿਲ ਜਾਏ, ਲੱਕੜ ਦੀ ਸੰਗਤ ਕੀਤਿਆਂ ਪਾਣੀ ਦੇ ਵਿੱਚ ਲੋਹਾ ਵੀ ਤਰ ਜਾਂਦਾ। ਕਹਿੰਦੇ ਇਦਾਂ ਹੀ ਤੈਸੇ ਜਮ ਕਾਲ ਬਿਆਲ ਸਕਲ ਸੰਸਾਰ ਗਰਾਸੈ, ਸਤਿਗੁਰ ਭੇਟਤ ਹੀ ਦਾਸਣ ਦਸਾਣ ਹੈ। ਕਹਿੰਦੇ ਇਦਾਂ ਹੀ ਬੁਰਾਈਆਂ ਸੰਸਾਰ ਦੇ ਉੱਤੇ ਵਕਾਰ ਮਨੁੱਖ ਨੂੰ ਆਪਣੀ ਗ੍ਰਸਤ ਦੇ ਵਿੱਚ ਲੈਣ ਵਾਲੇ ਆ, ਪਰ ਸਤਿਗੁਰ ਭੇਟਤ ਹੀ ਦਾਸਣ ਦਸਾਣ ਹੈ। ਜਦੋਂ ਹੀ ਸਤਿਗੁਰੂ ਦੀ ਸੰਗਤ ਮਿਲੀ, ਜਦੋਂ ਹੀ ਸਤਿਗੁਰੂ ਦੀ ਸੰਗਤ ਨੂੰ ਮਾਣਿਆ, ਉਹ ਬੁਰਾਈਆਂ ਜੀਵਨ ਦੇ ਵਿੱਚੋਂ ਨਿਕਲ ਜਾਂਦੀਆਂ ਨੇ। ਫਿਰ ਉਹ ਗੁਰੂ ਦਾ ਸੇਵਕ ਬਣ ਜਾਂਦਾ, ਗੁਰੂ ਦਾ ਦਾਸ ਬਣ ਜਾਂਦਾ, ਜਿਹੜਾ ਗੁਰੂ ਦੀ ਸੰਗਤ ਨੂੰ ਮਾਣ ਲੈਂਦਾ। ਤੇ ਪਿਆਰਿਓ, ਅਸੀਂ ਵੀ ਗੁਰੂ ਦੀ ਸੰਗਤ ਨੂੰ ਮਾਣ ਕੇ ਗੁਰੂ ਦੇ ਨਾਲ ਸੱਚੀ ਮੁੱਚੀ ਆਪਣੇ ਜੀਵਨ ਨੂੰ ਜੋੜਨ ਦਾ ਯਤਨ ਕਰੀਏ। ਉਹ ਮਾਲਕ ਬੜੀਆਂ ਬਖਸ਼ਿਸ਼ਾਂ ਕਰਨ ਵਾਲਾ। ਨਹੀਂ ਇੱਦਾਂ ਨਾ ਹੋਵੇ ਇਹ ਜ਼ਿੰਦਗੀ ਇੱਦਾਂ ਹੀ ਲੰਘ ਜਾਏ। ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਮਾਲਕ ਨੇ ਤਰਸ ਕਰਕੇ, ਦਇਆ ਕਰਕੇ ਸਾਨੂੰ ਆ ਹੀਰਿਆਂ ਵਰਗਾ ਜਨਮ ਦਿੱਤਾ। ਪਿਆਰਿਓ, ਕਤੇ ਇਸ ਜਨਮ ਨੂੰ ਅਸੀਂ ਕੌਡੀਆਂ ਦੇ ਭਾਅ ਨਾ ਬਿਹਾਜ ਲਈਏ। ਬੜਾ ਪਿਆਰਾ ਬਾਣੀ ਵਿੱਚ ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਬਾਰਾਂ ਬਰਸ ਬਾਲਪਣ ਬੀਤੇ, ਵੀਹ ਬਰਸ ਕਛ ਤਪ ਨਾ ਕੀਓ, ਤੀਸ ਵਰਸ ਕਛ ਦੇਵ ਨਾ ਪੂਜਾ, ਫਿਰ ਪਛਤਾਨੈ ਬਿਰਧ ਭਇਓ, ਮੇਰੀ ਮੇਰੀ ਕਰਤੇ ਜਨਮ ਗਇਓ, ਸਾਇਰ ਸੋਖ ਭੁਜੰਗ ਬਲਿਓ। ਕਿਤੇ ਇਦਾਂ ਹੀ ਨਹੀਂ ਮੈਂ ਮੇਰੀਆਂ ਦੇ ਵਿੱਚ ਜੀਵਨ ਨੂੰ ਲੰਘਾ ਦਈਏ ਪਿਆਰਿਓ, ਨਾਲ ਨਿਭਣ ਵਾਲਾ ਕੁਝ ਵੀ ਨਹੀਂ ਆ, ਨਾ ਹੀ ਸਾਡੀ ਮੈਂ ਮੇਰੀ ਨੇ ਸਾਥ ਦੇਣਾ। ਸਾਰੀ ਜ਼ਿੰਦਗੀ ਮਨੁੱਖ ਇਦਾਂ ਹੀ ਕਰਦਾ ਰਹਿੰਦਾ, ਆ ਵੀ ਮੇਰਾ, ਆ ਮੈਂ ਬਣਾਇਆ, ਜ਼ਮੀਨ ਮੇਰੀ, ਜਾਇਦਾਦ ਮੇਰਾ, ਘਰ ਮੇਰਾ, ਪਤਾ ਨਹੀਂ ਕਿੰਨਾ ਕੁ ਕੁਝ ਆਪਣਾ ਬਣਾ ਕੇ ਬੈਠਾ। ਪਰ ਸਤਿਗੁਰੂ ਜੀ ਕਹਿੰਦੇ ਪਿਆਰੇ ਇੱਕ ਗੱਲ ਚੇਤੇ ਰੱਖੀ, ਉਸ ਅਕਾਲ ਪੁਰਖ ਪਰਮਾਤਮਾ ਦੀ ਯਾਦ ਦੇ ਨਾਲ ਜੁੜਿਆ ਰਹੇਗਾ, ਆ ਸਾਰਾ ਕੁਝ ਤੇਰਾ ਪ੍ਰਵਾਨ ਹੋ ਜਾਏਗਾ। ਜਿਹੜੇ ਘਰ ਦੇ ਵਿੱਚ ਰਹਿ ਰਹੇ ਹੋ ਉਹ ਘਰ ਵੀ ਤੇਰਾ ਪ੍ਰਵਾਨ ਹੋ ਜਾਏਗਾ ਜੇ ਮਾਲਕ ਚੇਤੇ ਦੇ ਵਿੱਚ। ਪਰ ਜਿਹਨੂੰ ਵਿਸਾਰ ਦਿੱਤਾ, ਆਪਣੀ ਮੈਂ ਮੇਰੀ ਦੇ ਵਿੱਚ ਹੀ ਜ਼ਿੰਦਗੀ ਲੰਘਾ ਦਿੱਤੀ, ਨਾ ਨਿਭਣ ਵਾਲਾ ਤਾਂ ਪਿਆਰਿਓ ਕੁਝ ਵੀ ਨਹੀਂ ਆ। ਮੇਰੀ ਮੇਰੀ ਕਰਦੇ ਆਪਣੇ ਜਨਮ ਨੂੰ ਇੱਦਾਂ ਨਾ ਗਵਾ ਦਈਏ। ਬੜਾ ਸੋਹਣਾ ਮਾਲਕ ਨੇ ਆ ਹੀਰਿਆਂ ਵਰਗਾ ਜਨਮ ਦਿੱਤਾ, ਇਹਨੂੰ ਪੱਬਾਂ ਕਲੱਬਾਂ ਦੇ ਵਿੱਚ, ਨਸ਼ਿਆਂ ਦੇ ਵਿੱਚ ਪੈ ਕੇ, ਸ਼ਰਾਬ ਦੇ ਠੇਕਿਆਂ ਦੇ ਵਿੱਚ ਜਾ ਕੇ ਰੋਲੀਏ ਨਾ। ਇਸ ਹੀਰੇ ਵਰਗੇ ਜਨਮ ਨੂੰ ਸਤ ਸੰਗਤ ਦੇ ਵਿੱਚ ਆ ਕੇ, ਗੁਰੂ ਦੀ ਸੰਗਤ ਦੇ ਵਿੱਚ ਆ ਕੇ ਇੱਕ ਖਿਣ ਮਾਤਰ ਵੀ ਜੇ ਗੁਰੂ ਦੀ ਸੰਗਤ ਨੂੰ ਮਾਣ ਲਿਆ, ਗੁਰੂ ਦੇ ਉਪਦੇਸ਼ਾਂ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਕਮਾ ਲਿਆ ਪਿਆਰਿਓ, ਇਹ ਹੀਰਿਆਂ ਵਰਗੇ ਜਨਮ ਨੂੰ ਅਸੀਂ ਜਿੱਤ ਵੀ ਸਕਦੇ ਹਾਂ। ਪਾਵਨ ਬਾਣੀ ਕਹਿ ਰਹੀ ਆ, ਸੁਖ ਨਾਹੀ ਰੇ ਹਰ ਭਗਤ ਬਿਨਾ, ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਣਾ। ਹੀਰਿਆਂ ਵਰਗੇ ਜਨਮ ਨੂੰ ਏਦਾਂ ਨਾ ਗਵਾ, ਇਹ ਬੜਾ ਅਮੋਲਕ ਆ, ਬੜਾ ਕੀਮਤੀ ਆ। ਫਿਰ ਕਰਨਾ ਕੀ ਆ? ਸਾਧ ਸੰਗਤ ਜਪ ਇੱਕ ਖਿਣਾ। ਗੁਰੂ ਦੀ ਸੰਗਤ ਦੇ ਵਿੱਚ ਆ ਕੇ ਇੱਕ ਖਿਣ ਮਾਤਰ ਵੀ ਮਾਲਕ ਦੇ ਨਾਮ ਨੂੰ ਧਿਆ ਲਾ, ਮਾਲਕ ਦੀ ਬੰਦਗੀ ਕਰ ਲਾ, ਮਾਲਕ ਦੇ ਨਾਮ ਦੇ ਨਾਲ ਜੁੜਨ ਦਾ ਪਿਆਰਿਆ ਯਤਨ ਕਰ। ਬੜਾ ਪਿਆਰਾ ਮਾਲਕ ਜੀ ਦੀ ਪਾਵਨ ਬਾਣੀ ਨੇ ਸਮਝਾਇਆ। ਕਹਿੰਦੇ ਉਹ ਮਾਲਕ ਪਰਮਾਤਮਾ ਤਾਂ ਇਦਾਂ ਦਾ ਜਿਹੜਾ ਗੁਰੂ ਦੇ ਬਚਨਾਂ ਦੇ ਨਾਲ ਜੁੜ ਜਾਂਦਾ, ਸਤਿਗੁਰੂ ਜੀ ਉਹਦੇ ਜੀਵਨ ਦਾ ਪਾਰ ਉਤਾਰਾ ਕਰ ਦਿੰਦੇ ਆ। ਸਤਿਕਾਰਯੋਗ ਵੀਰ ਜੀ ਹੁਣਾਂ ਪਾਸੋਂ ਆਪਾਂ ਸੁਣ ਰਹੇ ਸੀ, ਸੱਜਣ ਠੱਗ ਸੀ, ਪਹਿਲਾਂ ਠੱਗ ਸੀ, ਠੱਗੀਆਂ ਮਾਰਦਾ ਸੀ। ਗੁਰੂ ਦਾ ਇੱਕ ਬੋਲ ਕੰਨੀ ਪਿਆ, ਸੱਜਣ ਠੱਗ ਨੂੰ ਲਿਆ, ਲੱਗਿਆ ਗੁਰੂ ਸਾਹਿਬ ਜੀ ਮੈਨੂੰ ਸਮਝਾ ਰਹੇ ਆ, ਤੇ ਉਹ ਸੱਜਣ ਠੱਗ ਭਾਈ ਸੱਜਣ ਬਣ ਗਿਆ। ਪਿਆਰ ਵਾਲਿਆਂ ਨੂੰ ਠੱਗ ਨਾ ਕਿਹਾ ਕਰੀਓ, ਤਾਂ ਭਾਈ ਸੱਜਣ ਬਣ ਗਿਆ, ਜਿਹਨੇ ਆਪਣੀ ਜ਼ਿੰਦਗੀ ਦੇ ਵਿੱਚ ਗੁਰੂ ਦੇ ਉਪਦੇਸ਼ ਨੂੰ ਕਮਾ ਲਿਆ। ਕੌਡੇ ਰਾਖਸ਼ ਵਰਗੇ ਕਿੰਨੇ ਭੈੜੇ ਜੀਵਨਾਂ ਵਾਲੇ ਸੀ, ਗੁਰੂ ਦੇ ਉਪਦੇਸ਼ਾਂ ਨੂੰ ਜ਼ਿੰਦਗੀ ਦੇ ਵਿੱਚ ਕਮਾਇਆ, ਬਚਨਾਂ ਨੂੰ ਕਮਾਇਆ, ਉਹ ਭਾਈ ਬਣ ਗਿਆ। ਕਿੰਨਾ ਸੋਹਣਾ ਉਹਨਾਂ ਦਾ ਜੀਵਨ ਬਣ ਗਿਆ। ਤੇ ਸਤਿਗੁਰੂ ਜੀ ਕਹਿੰਦੇ ਪਿਆਰਿਆ ਤੇਰਾ ਕਿਉਂ ਨਹੀਂ ਜੀਵਨ ਬਦਲ ਸਕਦਾ, ਤੂੰ ਵੀ ਆ। ਗੁਰੂ ਤਾਂ ਪਿਆਰਿਓ ਗਲਵੱਕੜੀ ਦੇ ਵਿੱਚ ਲੈਣ ਵਾਲਾ, ਇੱਕ ਕਦਮ ਪੁੱਟ ਤਾਂ ਸਹੀ, ਗੁਰੂ ਤੈਨੂੰ ਆਪ ਕਰੋੜਾਂ ਕਦਮ ਅੱਗੇ ਲੈਣ ਦੇ ਲਈ ਆਏਗਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ। ਤੇ ਉਦਮ ਤਾਂ ਕਰ, ਯਤਨ ਤਾਂ ਕਰ, ਉਪਰਾਲਾ ਤਾਂ ਕਰ।
ਪਿਆਰੇ, ਅਸੀਂ ਉਪਰਾਲਾ ਸਾਰੇ ਕਰਦੇ ਹਾਂ, ਉੱਦਮ ਅਸੀਂ ਸਾਰੇ ਕਰਦੇ ਹਾਂ, ਸਵੇਰ ਵੇਲੇ ਉੱਠਦੇ ਹਾਂ, ਉੱਦਮ ਕੀਤਾ ਫੇਰ ਹੀ ਸਵੇਰ ਵੇਲੇ ਉੱਠੇ ਹਾਂ, ਫੇਰ ਹੀ ਆਪਣੇ ਕੰਮ ਧੰਦਿਆਂ ਦੇ ਵਿੱਚ ਲੱਗੇ ਹਾਂ। ਪਰ ਸਤਿਗੁਰੂ ਜੀ ਕਹਿੰਦੇ ਸਾਰੇ ਮਨੁੱਖੀ ਆਹਰ ਕਰਦੇ ਆ, ਸਾਰੇ ਮਨੁੱਖੀ ਉੱਦਮ ਕਰਦੇ ਆ, ਪਰ ਇੱਕ ਆਹਰ ਨਹੀਂ ਕਰਦਾ। ਬਾਬੇ ਦੀ ਬਾਣੀ ਤੋਂ ਪੁੱਛੀਏ ਕਿਹੜਾ ਆਹਰ, ਬਾਬਾ ਜੀ ਸਾਨੂੰ ਵੀ ਦੱਸ ਦੇ, ਅਸੀਂ ਵੀ ਉਹ ਆਹਰ ਕਰਨੇ ਜੋਗੇ ਹੋ ਜਾਈਏ। ਬਾਬੇ ਦੀ ਬਾਣੀ ਕਹਿੰਦੀ ਆਹਰ ਆਹਰ ਕਰਦਾ ਸਭ ਜੱਗ ਫਿਰੈ, ਆਹਰ ਇੱਕ ਨਾ ਹੋਏ, ਜਿਸ ਆਹਰ ਜੱਗ ਉਧਰੈ ਵਿਰਲਾ ਬੂਝੈ ਕੋਏ। ਸਾਰੀ ਦੁਨੀਆ, ਸਾਰਾ ਹੀ ਜਗਤ, ਸਾਰਾ ਹੀ ਸੰਸਾਰ ਆਹਰ ਕਰ ਰਿਹਾ, ਪਰ ਇੱਕ ਆਹਰ ਨਹੀਂ ਕਰਦਾ। ਕਿਹੜਾ ਆਹਰ? ਜਿਹਦੇ ਆਹਰ ਕੀਤਿਆਂ, ਜਿਸ ਆਹਰ ਕੀਤਿਆਂ ਉਸ ਅਕਾਲ ਪੁਰਖ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਮਾਲ ਮਿਲਣਾ। ਪਰ ਪਿਆਰੇ, ਉਸ ਆਹਰ ਨੂੰ ਕੋਈ ਬਿਰਲਾ ਹੀ ਬੁੱਝਦਾ, ਉਸ ਆਹਰ ਨੂੰ ਕੋਈ ਬਿਰਲਾ ਹੀ ਕਰਦਾ। ਪਰ ਜਦੋਂ ਸਾਰੇ ਇਹ ਉੱਦਮ ਉਪਰਾਲਾ ਕਰਨ ਲੱਗ ਗਏ, ਉਸ ਆਹਰ ਨੂੰ ਕਰਨ ਲੱਗ ਪਏ, ਪਿਆਰਿਓ ਮਾਲਕ ਦੀਆਂ ਨਜ਼ਰਾਂ ਦੇ ਵਿੱਚ ਅਸੀਂ ਪ੍ਰਵਾਨ ਚੜ੍ਹ ਜਾਵਾਂਗੇ ਜੇ ਇਹ ਉੱਦਮ ਅਸੀਂ ਕਰਨਾ ਸ਼ੁਰੂ ਕਰ ਦਿੱਤਾ। ਪਿਆਰਿਓ, ਗੱਲਾਂ ਬਾਤਾਂ ਨਾਲ ਕੁਝ ਨਹੀਂ ਹੋਣਾ, ਸੱਚੀ ਮੁੱਚੀ ਗੁਰੂ ਦੇ ਉਪਦੇਸ਼ ਨੂੰ ਜ਼ਿੰਦਗੀ ਦੇ ਵਿੱਚ ਕਮਾਉਣਾ ਪਏਗਾ। ਭਾਈ ਗੁਰਦਾਸ ਜੀ ਬੜਾ ਪਿਆਰਾ ਸਮਝਾਉਂਦੇ ਆ, ਕਹਿੰਦੇ ਪੂਛਤ ਪਥਕ ਤਹਿ ਮਾਰਗ ਨਾ ਧਾਰੈ ਪੱਗ, ਪ੍ਰੀਤਮ ਕੈ ਦੇਸ ਕੈਸੇ ਬਾਤਨ ਕੈ ਜਾਈਐ। ਮਾਰਗ ਤਾਂ ਪੁੱਛ ਲਿਆ ਬਰਨਾਲੇ ਜਾਣਾ, ਪਰ ਤੁਰਿਆ ਨਹੀਂ, ਮੰਜ਼ਿਲ ਤੇ ਪਹੁੰਚ ਸਕਦੇ ਆ ਪਿਆਰਿਓ? ਨਹੀਂ ਪਹੁੰਚ ਸਕਦੇ ਜਿੰਨਾ ਟਾਈਮ ਅਸੀਂ ਕਦਮ ਨਹੀਂ ਪੁੱਟਾਂਗੇ। ਜੇ ਕਦਮ ਪੁੱਟ ਕੇ ਮੰਜ਼ਿਲ ਵੱਲ ਪਹੁੰਚਣਾ, ਤੁਰਨਾ ਸਟਾਰਟ ਕੀਤਾ, ਬਰਨਾਲੇ ਵੀ ਪਹੁੰਚ ਜਾਵਾਂਗੇ। ਇੱਦਾਂ ਹੀ ਪਿਆਰਿਓ ਮਾਲਕ ਦਾ ਦੇਸ਼ ਆ। ਕਹਿੰਦੇ ਪੁੱਛਤ ਪਾਥਕ ਤਹਿ ਮਾਰਗ ਨਾ ਧਾਰੈ ਪੱਗ, ਮਾਲਕ ਦੇ ਵੱਲ ਜਾਣ ਦਾ ਰਸਤਾ ਤਾਂ ਪੁੱਛ ਲਿਆ ਪਰ ਪੈਰ ਨਹੀਂ ਧਰਿਆ, ਟਾਲ ਮਟੋਲੀ ਕਰਦੇ ਰਹੇ, ਕੱਲ੍ਹ ਨੂੰ ਤੁਰਾਂਗੇ, ਕੱਲ੍ਹ ਨੂੰ ਬਾਣੀ ਪੜ੍ਹਾਂਗੇ, ਕੱਲ੍ਹ ਨੂੰ ਅੰਮ੍ਰਿਤ ਛਕਾਂਗੇ, ਅਜੇ ਕੀ ਆ, ਕੱਲ੍ਹ ਨੂੰ ਬੰਦਗੀ ਕਰਾਂਗੇ, ਅਜੇ ਕੀ ਆ। ਪਿਆਰਿਓ ਮੰਜ਼ਿਲ ਨਹੀਂ ਮਿਲ ਸਕਦੀ। ਪੁੱਛਤ ਪਥਕ ਤਹਿ ਮਾਰਗ ਨਾ ਧਾਰੈ ਪੱਗ, ਪ੍ਰੀਤਮ ਕੈ ਦੇਸ ਕੈਸੇ ਬਾਤਨ ਕੈ ਜਾਈਐ। ਗੱਲਾਂ ਬਾਤਾਂ ਦੇ ਨਾਲ ਮਾਲਕ ਦੇ ਦੇਸ਼ ਨਹੀਂ ਪਹੁੰਚਿਆ ਜਾ ਸਕਦਾ, ਬਾਣੀ ਨੂੰ ਜ਼ਿੰਦਗੀ ਦੇ ਅੰਦਰ ਕਮਾਉਣਾ ਪਏਗਾ। ਪੁੱਛਤ ਹੈ ਬੈਦ ਖਾਤ ਔਖਦ ਨਾ ਸੰਜਮ ਸਹਿ, ਕੈਸੇ ਮਿਟੈ ਰੋਗ ਸੁਖ ਸਹਿਜ ਸਮਾਈਐ। ਪੁੱਛਦੇ ਫਿਰ ਰਹੀਏ ਅਸੀਂ ਡਾਕਟਰਾਂ ਨੂੰ, ਦਵਾਈ ਲੈਂਦੇ ਫਿਰੀਏ, ਡਾਕਟਰ ਦਵਾਈ ਵੀ ਦੇਵੇ, ਇਲਾਜ ਵੀ ਦੱਸ ਦੇਵੇ, ਪਰਹੇਜ਼ ਵੀ ਦੱਸ ਦੇਵੇ, ਪਰ ਆ ਕੇ ਦਵਾਈ ਮੰਜੇ ਤੇ ਰੱਖ ਦਿੱਤੀ, ਨਾ ਦਵਾਈ ਲਈ ਨਾ ਪਰਹੇਜ਼ ਰੱਖਿਆ। ਬਾਅਦ ਦੇ ਵਿੱਚ ਡਾਕਟਰ ਨੂੰ ਕਹੀ ਗਏ ਡਾਕਟਰ ਕੋਲੋਂ ਦਵਾਈ ਲਈ ਸੀ ਪਰ ਆਰਾਮ ਨਹੀਂ ਮਿਲਿਆ। ਪਿਆਰਿਓ ਉਹ ਰੋਗ ਕਿਵੇਂ ਹੋ ਸਕਦੇ ਆ ਜਿੰਨਾ ਟਾਈਮ ਦਵਾਈ ਨੂੰ ਖਾਵਾਂਗੇ ਨਹੀਂ, ਜਿੰਨਾ ਟਾਈਮ ਪਰਹੇਜ਼ ਰੱਖਾਂਗੇ ਨਹੀਂ। ਉਹਦੇ ਵਿੱਚ ਡਾਕਟਰ ਦਾ ਕੋਈ ਕਸੂਰ ਨਹੀਂ ਆ, ਉਹਨੇ ਬਿਮਾਰੀ ਦੇਖ ਕੇ ਇਲਾਜ ਵੀ ਦੱਸ ਦਿੱਤਾ, ਦਵਾਈ ਵੀ ਦੇ ਦਿੱਤੀ। ਹੁਣ ਤੂੰ ਕਰਨਾ ਦਵਾਈ ਵੀ ਲੈਣੀ ਆ, ਪਰਹੇਜ਼ ਵੀ ਰੱਖਣਾ, ਰੋਗ ਤੂੰ ਤਾਂ ਹੋਏਗਾ। ਪਰ ਜੇ ਪੁੱਛ ਵੀ ਲਿਆ, ਦਵਾਈ ਖਾਧੀ ਨਹੀਂ ਆ, ਰੋਗ ਪਿਆਰਿਆ ਕਿਵੇਂ ਮਿਟ ਸਕਦਾ? ਇੱਦਾਂ ਹੀ ਮਾਲਕ ਵਾਲਾ ਰਾਹ, ਇਸ ਰਾਹ ਨੂੰ ਪੁੱਛ ਵੀ ਲਿਆ, ਬਾਣੀ ਨੇ ਦੱਸਿਆ ਜ਼ਿੰਦਗੀ ਦੇ ਅੰਦਰ ਝੂਠ ਨਹੀਂ ਬੋਲਣਾ, ਠੱਗੀ ਨਹੀਂ ਮਾਰਨੀ, ਸਭ ਕੁਝ ਮਾਲਕ ਦੀ ਬਾਣੀ ਨੇ ਦੱਸ ਦਿੱਤਾ, ਪਰਹੇਜ਼ ਵੀ ਦੱਸ ਦਿੱਤਾ ਵੀ ਜ਼ਿੰਦਗੀ ਸਫਲੀ ਹੋਣੀ ਆ ਜੇ ਆਹ ਆਹ ਚੀਜ਼ਾਂ ਨਾ ਕਰੇਂਗਾ।
ਪਰ ਦਵਾਈ ਵੀ ਨਹੀਂ ਲਈ, ਬਾਣੀ ਨੂੰ ਪੜ੍ਹਿਆ ਵੀ ਨਹੀਂ ਆ, ਪਰਹੇਜ਼ ਵੀ ਰੱਖਿਆ ਨਹੀਂ ਆ, ਫਿਰ ਪਿਆਰਿਆ ਮਾਨਸਿਕ ਤੌਰ ਤੇ ਠੀਕ ਕਿਵੇਂ ਹੋ ਸਕਦਾ? ਠੀਕ ਤਦੋਂ ਹੀ ਹੋਣਾ ਜੇ ਬਾਣੀ ਨੂੰ ਪਿਆਰ ਕਰੇਗਾ, ਪਰਹੇਜ਼ ਰੱਖੇਗਾ, ਇਲਾਜ ਵੀ ਮਾਲਕ ਦੀ ਬਾਣੀ ਨੇ ਤੇਰਾ ਕਰ ਦੇਣਾ। ਪੁੱਛਤ ਹੈ ਬੈਦ ਖਾਤ ਔਖਦ ਨਾ ਸੰਜਮ ਸੈ, ਕੈਸੇ ਮਿਟੈ ਰੋਗ ਸੁਖ ਸਹਿਜ ਸਮਾਈਐ। ਪੂਛਤ ਸੁਹਾਗਣ ਕਰਮ ਦੁਹਾਗਣ ਕੈ, ਹਿਰਦੈ ਬੇਬਚਾਰ ਕਤ ਸੇਹਜਾ ਬੁਲਾਈਐ। ਕਹਿੰਦੇ ਇੱਕ ਬੇਵਚਾਰੀ ਔਰਤ ਸੁਹਾਗਣ ਇਸਤਰੀ ਨੂੰ ਪੁੱਛਦੀ ਫਿਰੇ ਵੀ ਪਤੀ ਨੂੰ ਵਸ ਦੇ ਵਿੱਚ ਕਿਵੇਂ ਕੀਤਾ ਜਾ ਸਕਦਾ, ਕਿਵੇਂ ਖੁਸ਼ ਕੀਤਾ ਜਾ ਸਕਦਾ, ਪਰ ਕੰਮ ਵਿਭਚਾਰਾਂ ਵਾਲੇ ਹੋਣ, ਇੱਦਾਂ ਉਹ ਆਪਣੀ ਪਤੀ ਦੀ ਖੁਸ਼ੀ ਦਾ ਆਨੰਦ ਨਹੀਂ ਮਾਣ ਸਕਦੀ। ਕਹਿੰਦੇ ਇੱਦਾਂ ਹੀ ਪਿਆਰਿਆ ਮਾਲਕ ਦੇ ਦਰ ਦੀ ਗੱਲ ਆ, ਪੁੱਛਤ ਸੁਹਾਗਣ ਕਰਮ ਦੁਹਾਗਣ ਕੈ, ਹਿਰਦੈ ਬੇਬਚਾਰ ਕਤ ਸੇਹਜਾ ਬੁਲਾਈਐ। ਗਾਏ ਮੀਚੈ ਆਖੈ ਸੁਣੈ ਪਾਈਐ ਨਾ ਪਰਮ ਪਦ, ਗੁਰ ਉਪਦੇਸ਼ ਜੋ ਲਉ ਨਾ ਕਮਾਈਐ। ਕਹਿੰਦੇ ਅੱਖਾਂ ਮੀਚਣ ਦੇ ਨਾਲ, ਗਾਉਣ ਦੇ ਨਾਲ, ਸੁਣਨ ਦੇ ਨਾਲ ਉਹ ਪਦਵੀ ਨਹੀਂ ਮਿਲਣੀ, ਉਹ ਅਵਸਥਾ ਨਹੀਂ ਮਿਲਣੀ। ਭਾਈ ਗੁਰਦਾਸ ਜੀ ਕਹਿੰਦੇ ਜਿੰਨਾ ਟਾਈਮ ਗੁਰ ਉਪਦੇਸ਼ ਜੋ ਲਉ ਨਾ ਕਮਾਈਏ, ਜਿੰਨਾ ਟਾਈਮ ਗੁਰੂ ਦੇ ਉਪਦੇਸ਼ ਨੂੰ ਕਮਾਉਂਦਾ ਨਹੀਂ ਆ। ਤੇ ਪਿਆਰਿਓ ਸਫਲਾ ਉਹਦਾ ਹੋਣਾ ਜਿਹੜੇ ਗੁਰੂ ਦੀ ਆਗਿਆ ਮੰਨ ਲੈਂਦੇ ਆ। ਗਾਵਿਆ ਸੁਣਿਆ ਤਿਣਕਾ ਥਾਏ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਕਹਿੰਦੇ ਜਿਨ੍ਹਾਂ ਨੇ ਆਪਣੀ ਗੁਰੂ ਦੀ ਆਗਿਆ ਨੂੰ ਸੱਚ ਕਰਕੇ ਮੰਨ ਲਿਆ, ਸੱਚ ਕਰਕੇ ਜਾਣ ਲਿਆ, ਕਹਿੰਦੇ ਉਹਨਾਂ ਦਾ ਗਾਵਿਆ ਹੋਇਆ ਵੀ, ਉਹਨਾਂ ਦਾ ਸੁਣਿਆ ਹੋਇਆ ਵੀ, ਉਹਨਾਂ ਦਾ ਪੜ੍ਹਿਆ ਹੋਇਆ ਵੀ ਥਾਏ ਪੈ ਜਾਂਦਾ, ਜਿਹੜੇ ਗੁਰੂ ਦੀ ਆਗਿਆ ਨੂੰ ਸੱਤ ਕਰਕੇ ਮੰਨ ਲੈਂਦੇ ਆ, ਸੱਚ ਕਰਕੇ ਜਾਣ ਲੈਂਦੇ ਆ। ਤੇ ਪਿਆਰੇ ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਖੁੱਲਿਆ ਕਰਮ ਕਿਰਪਾ ਪਈ ਠਾਕਰ ਕੀਰਤਨ ਹਰ ਹਰ ਗਾਈ, ਸ਼ਰਮ ਥਾਕਾ ਪਾਏ ਵਿਸ਼ਰਾਮਾ ਮਿਟ ਗਈ ਸਗਲੀ ਧਾਈ। ਹੁਣ ਸਾਰੀਆਂ ਧਾਈਆਂ ਮਿਟ ਗਈਆਂ, ਹੁਣ ਤਾਂ ਮੈਂ ਗੁਰੂ ਦੀ ਸੰਗਤ ਦੇ ਵਿੱਚ ਆ ਗਿਆ। ਅੱਗੇ ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੀ ਸਗਲ ਬਹਿਰਾਈ। ਮਾਲਕ ਜੀ ਦੀ ਬਾਣੀ ਦੇ ਨਾਲ ਜੁੜਿਆ ਮੈਂ ਕਾਮ ਤੇ ਵੀ ਕਾਬੂ ਪਾਉਣਾ ਸਿੱਖ ਲਿਆ, ਕ੍ਰੋਧ ਨੂੰ ਵੀ ਮੈਂ ਆਪਣੇ ਕਾਬੂ ਦੇ ਵਿੱਚ ਕਰ ਲਿਆ। ਹੁਣ ਲੋਭ ਲਾਲਚ ਮੇਰੀ ਜ਼ਿੰਦਗੀ ਦੇ ਵਿੱਚ ਆਉਂਦਾ ਨਹੀਂ ਆ, ਮਾਲਕ ਨੇ ਐਸੀ ਕਿਰਪਾ ਕਰ ਦਿੱਤੀ, ਨਿਵਰੈ ਸਗਲ ਬੈਰਾਈ, ਸਾਰੀਆਂ ਬੁਰਾਈਆਂ ਮੇਰੇ ਜੀਵਨ ਦੇ ਵਿੱਚੋਂ ਦੂਰ ਕਰ ਦਿੱਤੀਆਂ। ਮੈਂ ਭਟਕਣਾ ਦੇ ਵਿੱਚ ਨਹੀਂ ਪੈਂਦਾ ਹੁਣ ਜਦੋਂ ਮੈਂ ਮਾਲਕ ਦੇ ਨਾਲ ਜੁੜ ਗਿਆ, ਬਾਣੀ ਦੇ ਨਾਲ ਜੁੜ ਗਿਆ। ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੀ ਸਗਲ ਬਹਿਰਾਈ, ਮਾਲਕ ਨੇ ਐਸੀ ਕਿਰਪਾ ਕਰ ਦਿੱਤੀ। ਹੁਣ ਕਹਿੰਦੇ ਜੀਵਨ ਦੇ ਵਿੱਚ ਆ ਸਾਰਾ ਕੁਝ ਹੁਣ ਉਹ ਹਟ ਗਿਆ। ਤੇ ਪਿਆਰਿਓ ਸੰਸਾਰ ਤੇ ਅੱਜ ਆਪਾਂ ਸਾਰਿਆਂ ਨੂੰ ਪਤਾ ਹੀ ਆ, ਲੋਭ ਲਾਲਚ ਦਾ ਮਾਰਾ ਮਨੁੱਖ ਕੀ ਕੁਝ ਨਹੀਂ ਕਰੀ ਜਾਂਦਾ, ਸਕਾ ਭਰਾ ਸਕੇ ਦਾ ਬੈਰੀ ਬਣਿਆ ਪਿਆ। ਲੋਭ ਲਾਲਚ ਦੀ ਖਾਤਰ, ਪ੍ਰਾਪਰਟੀਆਂ ਦੀ ਖਾਤਰ ਪੁੱਤ ਮਾਂ ਦਾ ਬੈਰੀ ਬਣਿਆ ਪਿਆ, ਪਿਓ ਪੁੱਤ ਦਾ ਬੈਰੀ ਬਣਿਆ ਪਿਆ। ਪਤਾ ਨਹੀਂ ਸੰਸਾਰ ਤੇ ਕੀ ਕੁਝ ਵਾਪਰ ਰਿਹਾ। ਲੋਭ ਲਾਲਚ ਦਾ ਮਾਰਿਆ ਸਕਾ ਸਕੇ ਦਾ ਕਤਲ ਕਰ ਰਿਹਾ, ਪੈਲੀਆਂ ਦੋ ਵੱਟਾਂ ਦੀ ਖਾਤਰ ਗਲਾ ਵੱਢ ਰਿਹਾ। ਸਤਿਗੁਰੂ ਜੀ ਕਹਿੰਦੇ ਪਿਆਰਿਆ ਇਦਾਂ ਨਾ ਕਰ, ਜ਼ਿੰਦਗੀ ਮਿਲੀ ਆ, ਬੜੀ ਸੋਹਣੀ ਜ਼ਿੰਦਗੀ ਆ, ਇਹਨੂੰ ਸਹਿਜ ਦੇ ਵਿੱਚ, ਟਿਕਾ ਦੇ ਵਿੱਚ, ਸੰਤੋਖ ਦੇ ਵਿੱਚ, ਸ਼ੁਕਰਾਨੇ ਦੇ ਨਾਲ ਜੀ ਕੇ ਜਾ। ਜਿਹੜੀਆਂ ਦਾਤਾਂ ਮਿਲੀਆਂ ਨੇ ਇਹਨਾਂ ਨੂੰ ਇਦਾਂ ਨਾ ਗਵਾ। ਲੋਭ ਲਾਲਚ ਦਾ ਮਾਰਿਆ ਸਕਾ ਸਕਿਆਂ ਦਾ ਬੈਰੀ ਬਣਿਆ ਪਿਆ। ਸੰਸਾਰ ਤੇ ਕੀ ਕੁਝ ਹੋ ਰਿਹਾ ਆਪਾਂ ਸਾਰਿਆਂ ਨੂੰ ਪਤਾ ਹੀ ਆ, ਕੀ ਕੁਝ ਦੁਨੀਆ ਦੇ ਉੱਤੇ ਵਾਪਰ ਰਿਹਾ ਆਪਾਂ ਰੋਜ਼ ਹੀ ਵੇਖ ਰਹੇ ਆ। ਪਰ ਸਤਿਗੁਰੂ ਜੀ ਕਹਿੰਦੇ ਇਦਾਂ ਨਾ ਕਰ, ਉਸ ਅਕਾਲ ਪੁਰਖ ਪਰਮਾਤਮਾ ਨੂੰ ਚੇਤੇ ਦੇ ਵਿੱਚ ਰੱਖੇਗਾ, ਮਾਲਕ ਨੇ ਆ ਬੁਰਾਈਆਂ ਤੇਰੇ ਜੀਵਨ ਦੇ ਵਿੱਚੋਂ ਦੂਰ ਕਰ ਦੇਣੀਆਂ ਨੇ। ਕਾਮ ਕ੍ਰੋਧ ਲੋਭ ਮੋਹ ਨਿਵਾਰੇ ਨਿਵਰੇ ਸਗਲ ਬੈਰਾਈ, ਸਾਰੀਆਂ ਬੁਰਾਈਆਂ ਤੇਰੀਆਂ ਦੂਰ ਹੋ ਜਾਣੀਆਂ ਨੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜਦੋਂ ਜੁੜੇਗਾ। ਸੁਖ ਸੀਤਲ ਸ਼ਰਧਾ ਸਭ ਪੂਰੀ ਹੋਏ ਸੰਤ ਸਹਾਈ, ਗੁਰੂ ਮੇਰਾ ਸਹਾਈ ਬਣ ਗਿਆ, ਸਾਰੇ ਸੁੱਖ ਮੈਨੂੰ ਜ਼ਿੰਦਗੀ ਦੇ ਮਿਲ ਗਏ ਆ। ਤੇ ਪਿਆਰਿਓ, ਸੁੱਖ ਉਹ ਨਹੀਂ ਆ ਜਿਹੜੇ ਸਾਨੂੰ ਪਦਾਰਥਾਂ ਦੇ ਵਿੱਚੋਂ ਮਿਲਣ, ਸੁੱਖ ਉਹ ਆ ਜਿਹੜਾ ਸਾਡਾ ਮਨ ਦਾ ਟਿਕਾ। ਥੋੜ੍ਹੇ ਦੇ ਵਿੱਚ ਵੀ ਅਸੀਂ ਸੁਖੀ ਰਹਿਣਾ ਸਿੱਖ ਜਾਵਾਂਗੇ, ਥੋੜ੍ਹੇ ਦੇ ਵਿੱਚ ਵੀ ਅਸੀਂ ਸੁਖੀ ਜੀਵਨ ਜਿਵਾਂਗੇ ਜੇ ਮਾਲਕ ਚੇਤੇ ਦੇ ਵਿੱਚ। ਮਾਲਕ ਜੀ ਦੀ ਬਾਣੀ ਕਹਿੰਦੀ ਬਹੁਤਾ ਧਨ ਖੱਟਣ ਦੇ ਨਾਲ ਵੀ ਸੁੱਖ ਨਹੀਂ ਮਿਲਦਾ। ਪਾਵਨ ਬਾਣੀ ਨੂੰ ਪੁੱਛੀਏ ਸਤਿਗੁਰੂ ਜੀ ਫਿਰ ਕਰੀਏ ਕੀ? ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਦੇ ਗੁਣਾਂ ਨੂੰ ਗਾ, ਸਾਰੇ ਸੁੱਖ ਹੀ ਉਹਦੇ ਗੁਣਾਂ ਦੇ ਵਿੱਚ। ਮਾਲਕ ਜੀ ਦੀ ਬਾਣੀ ਕਹਿੰਦੀ ਸੁੱਖ ਨਾਹੀ ਬਹੁਤਾ ਧਨ ਖਾਟੇ, ਸੁੱਖ ਨਾਹੀ ਪੇਖੇ ਨ੍ਰਿਤ ਨਾਟੇ, ਸੁੱਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਕਹਿੰਦੇ ਸੁੱਖ ਭਾਲਦਾ ਆ ਮਾਲਕ ਦੇ ਗੁਣਾਂ ਨੂੰ ਗਾ, ਸਾਰੇ ਸੁੱਖ ਤੇਰੀ ਝੋਲੀ ਦੇ ਵਿੱਚ ਪੈਣੇ ਆ। ਪਿਆਰੇ, ਅਸੀਂ ਸੁੱਖ ਸਮਝ ਲੈਂਦੇ ਆ ਬਾਹਰੀ ਸਹੂਲਤਾਂ ਨੂੰ, ਸੁੱਖ ਆ ਸਾਡੀ ਮਨ ਦੀ ਸ਼ਾਂਤੀ, ਸੁੱਖ ਆ ਸਾਡਾ ਟਿਕਾ, ਸੁੱਖ ਆ ਸਾਡੇ ਜੀਵਨ ਦਾ ਸਹਿਜ। ਜਦੋਂ ਜੀਵਨ ਸਹਿਜ ਦੇ ਵਿੱਚ ਹੋਏਗਾ, ਸ਼ਾਂਤੀ ਦੇ ਵਿੱਚ ਹੋਏਗਾ, ਟਿਕਾ ਦੇ ਵਿੱਚ ਹੋਏਗਾ, ਦੁੱਖ ਦੇ ਵਿੱਚੋਂ ਵੀ ਸਾਨੂੰ ਸੁੱਖ ਮਹਿਸੂਸ ਹੋਏਗਾ। ਦੁਖੀ ਥਾਂ ਤੇ ਵੀ ਜਾਵਾਂਗੇ, ਉੱਥੋਂ ਵੀ ਅਸੀਂ ਸੁੱਖ ਲੱਭਣ ਦਾ ਯਤਨ ਕਰਾਂਗੇ। ਪਰ ਜੇ ਅੰਦਰੋਂ ਹੀ ਦੁਖੀ ਆ, ਬਾਹਰੀ ਭਾ ਤੌਰ ਤੇ ਕਿੰਨੇ ਮਰਜ਼ੀ ਸੁੱਖ ਹੋਣ, ਅੰਦਰੋਂ ਮਨੁੱਖ ਜੇ ਕਲਪਿਆ ਪਿਆ, ਬਾਹਰੀ ਜੇ ਸੁੱਖ ਵੀ ਮਿਲਦੇ ਹੋਣ, ਉੱਥੋਂ ਵੀ ਉਹਨੇ ਦੁੱਖ ਹੀ ਲੱਭਣਾ, ਭਾਵੇਂ ਸੁੱਖ ਮਿਲਦਾ ਹੋਵੇ। ਜਿਹਦਾ ਅੰਦਰੋਂ ਸੜਿਆ ਪਿਆ, ਅੰਦਰੋਂ ਕਲਪਿਆ ਪਿਆ, ਅੰਦਰਲਾ ਸ਼ਾਂਤ ਨਹੀਂ ਆ, ਉਹਨੇ ਦੁੱਖਾਂ ਦੀ ਭਾਲ ਹੀ ਕਰਨੀ ਆ। ਪਰ ਜਿਹੜਾ ਅੰਦਰੋਂ ਸ਼ਾਂਤ ਆ, ਉਹ ਦੁੱਖਾਂ ਦੇ ਵਿੱਚ ਜਾ ਕੇ ਵੀ ਸੁੱਖ ਲੱਭਣ ਦਾ ਯਤਨ ਕਰਦਾ। ਸਤਿਗੁਰੂ ਜੀ ਕਹਿੰਦੇ ਸੁੱਖ ਸੀਤਲ ਸ਼ਰਧਾ ਸਭ ਪੂਰੀ ਹੋਏ ਸੰਤ ਸਹਾਈ, ਪਤਤ ਪਾਵਨ ਕੀਏ ਖਿਣ ਭੀਤਰ ਮਹਿਮਾ ਕਥਨ ਨਾ ਜਾਈ। ਮਾਲਕ ਦਾ ਐਸਾ ਜਿਹੜੇ ਭੈੜੇ ਜੀਵਨਾਂ ਤੋਂ ਪਵਿੱਤਰ ਜੀਵਨ ਕਰਨ ਵਾਲਾ, ਮਾਲਕ ਦੀ ਮਹਿਮਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਕਿੱਦਾਂ ਦਾ ਦਿਆਲੂ ਪਰਮਾਤਮਾ। ਸਤਿਗੁਰੂ ਜੀ ਅੱਗੇ ਸਮਝਾਉਂਦੇ ਆ, ਅਖੀਰਲਾ ਬੰਦਾ ਨਿਰਭਉ ਭਏ ਸਗਲ ਭੈ ਖੋਏ, ਗੋਬਿੰਦ ਚਰਨ ਅਟਾਈ। ਹੁਣ ਮੈਨੂੰ ਕਿਸੇ ਦਾ ਡਰ ਨਹੀਂ ਰਿਹਾ, ਮੈਂ ਨਿਰਭਉ ਹੋ ਗਿਆ, ਹੁਣ ਮੈਂ ਵਹਿਮਾਂ ਭਰਮਾਂ ਦੇ ਚੱਕਰਾਂ ਦੇ ਵਿੱਚ ਪੈਣ ਵਾਲਾ ਨਹੀਂ ਆ, ਧਾਗੇ ਤਵੀਤਾਂ ਦੇ ਡਰਾਂ ਤੋਂ ਮੈਂ ਨਿਕਲ ਗਿਆ। ਮਾਲਕ ਨੇ ਐਸੀ ਕਿਰਪਾ ਕਰ ਦਿੱਤੀ, ਹੁਣ ਤਾਂ ਮੈਂ ਇੱਕ ਦਾ ਆਸਰਾ ਆਪਣੀ ਜ਼ਿੰਦਗੀ ਦੇ ਅੰਦਰ ਲੈ ਲਿਆ। ਗੋਬਿੰਦ ਚਰਨ ਓਟਾਈ, ਮਾਲਕ ਦੇ ਚਰਨਾਂ ਦਾ ਓਟ ਆਸਰਾ ਮੈਂ ਆਪਣੀ ਜ਼ਿੰਦਗੀ ਦੇ ਅੰਦਰ ਤੱਕ ਲਿਆ। ਨਾਨਕ ਜਸ ਗਾਵੈ ਠਾਕੁਰ ਕਾ ਰੈਣ ਦਿਨਸ ਲਿਵ ਲਾਈ। ਕਹਿੰਦੇ ਹੁਣ ਤਾਂ ਮੈਂ ਉਸ ਅਕਾਲ ਪੁਰਖ ਪਰਮਾਤਮਾ ਦੇ ਜਸ ਗਾਉਣਾ, ਦਿਨ ਰਾਤ ਮਾਲਕ ਨੂੰ ਚੇਤੇ ਕਰਦਾ, ਜਿਹੜਾ ਮਾਲਕ ਜ਼ਿੰਦਗੀਆਂ ਦੇਣ ਵਾਲਾ, ਜਿਹੜਾ ਮਾਲਕ ਸਭਨਾਂ ਤੇ ਬਖਸ਼ਿਸ਼ਾਂ ਕਰਨ ਵਾਲਾ। ਪਿਆਰਿਓ, ਜੇ ਆਪਾਂ ਵੀ ਮਾਲਕ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਨ ਹੋਣਾ ਚਾਹੁੰਦੇ ਹਾਂ, ਮਾਲਕ ਦੇ ਗੁਣਾਂ ਨੂੰ ਆਪਣੇ ਹਿਰਦੇ ਦਾ ਆਧਾਰ ਬਣਾਈਏ, ਆਪਣੀ ਆਤਮਾ ਨੂੰ ਗੁਣਾਂ ਦੇ ਨਾਲ ਸ਼ਿੰਗਾਰੀਏ। ਸਰੀਰ ਨੇ ਤਾਂ ਇੱਕ ਦਿਨ ਖਤਮ ਹੋ ਜਾਣਾ, ਪਤਾ ਨਹੀਂ ਕਿਹੜੇ ਮੋੜ ਤੇ ਆ ਕੇ ਮੌਤ ਨੇ ਸਾਨੂੰ ਲੈ ਜਾਣਾ, ਪਰ ਜੇ ਜੀਵਨ ਗੁਣਾਂ ਦੇ ਨਾਲ ਸ਼ਿੰਗਾਰਿਆ ਹੋਏਗਾ, ਮਰਨ ਤੋਂ ਬਾਅਦ ਵੀ ਲੋਕਾਂ ਦੇ ਵਿੱਚ ਗੱਲਾਂ ਹੋਣੀਆਂ ਵੀ ਸੰਸਾਰ ਤੇ ਉਹ ਵੀ ਬੰਦਾ ਸੀ ਜਿਹੜਾ ਜ਼ਿੰਦਗੀ ਜੀ ਕੇ ਗਿਆ, ਜਿਹੜਾ ਗੁਰੂ ਦੇ ਨਾਲ ਜੁੜਿਆ ਹੋਇਆ ਸੀ। ਸਰੀਰ ਤਾਂ ਪਿਆਰੇ ਇੱਕ ਦਿਨ ਖਤਮ ਹੋ ਜਾਣਾ। ਜਿੰਨਾ ਜ਼ੋਰ ਅਸੀਂ ਸਰੀਰ ਸਵਾਰਨ ਤੇ ਲਾਉਣੇ ਆ, ਜੇ ਉਹੀ ਜ਼ੋਰ ਅਸੀਂ ਆਪਣੀ ਆਤਮਾ ਨੂੰ ਸਵਾਰਨ ਤੇ ਲਾ ਦਈਏ ਪਿਆਰਿਓ, ਬੜਾ ਸੋਹਣਾ ਜੀਵਨ ਮਿਲ ਸਕਦਾ, ਬੜਾ ਸੋਹਣਾ ਜੀਵਨ ਹੋ ਸਕਦਾ। ਰੰਗ ਰੂਪ ਪਿਆਰਿਓ ਇੱਕ ਦਿਨ ਖਤਮ ਹੋ ਜਾਣਾ, ਪਰ ਜਿਹੜਾ ਰੰਗ ਮਾਲਕ ਦੇ ਗੁਣਾਂ ਦੇ ਨਾਲ ਜੁੜਨ ਦੇ ਵਿੱਚ ਆ, ਜਿਹੜਾ ਰੰਗ ਫਿਰ ਉਹ ਚੜ੍ਹ ਜਾਏਗਾ ਪਿਆਰਿਓ, ਕਦੇ ਉਤਰਨਾ ਨਹੀਂ ਆ, ਕਦੇ ਲਹਿਣਾ ਨਹੀਂ ਆ। ਭਾਵੇਂ ਚਰਖੜੀਆਂ ਤੇ ਚਾੜ੍ਹ ਦਿੱਤਾ ਜਾਏ, ਭਾਵੇਂ ਦੇਗਾਂ ਦੇ ਵਿੱਚ ਉਬਾਲ ਦਿੱਤਾ ਜਾਏ, ਭਾਵੇਂ ਖੋਪਰੀਆਂ ਉਤਾਰ ਦਿੱਤੀਆਂ ਜਾਣ, ਭਾਵੇਂ ਖੱਲ ਉਤਾਰ ਦਿੱਤੀ ਜਾਵੇ, ਪਰ ਜਿਹੜਾ ਮਾਲਕ ਦੇ ਨਾਲ ਜੁੜ ਕੇ ਰੰਗ ਚੜ੍ਹੇਗਾ ਉਹ ਕਦੇ ਜ਼ਿੰਦਗੀ ਦੇ ਵਿੱਚ ਉਤਰੇਗਾ ਨਹੀਂ। ਪਿਆਰਿਓ, ਮਜੀਠ ਦਾ ਰੰਗ ਜੇ ਪੱਕਾ ਰੰਗ ਅਸੀਂ ਚੜਾਉਣਾ ਚਾਹੁੰਦੇ ਹਾਂ, ਮਾਲਕ ਦੀ ਬਾਣੀ ਦੇ ਨਾਲ ਜੁੜੀਏ। ਵਿਸਾਖੀ ਦਾ ਦਿਹਾੜਾ ਆ ਰਿਹਾ, ਜਿਸ ਵਿਸਾਖੀ ਵਾਲੇ ਦਿਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਖਾਲਸੇ ਨੂੰ ਪ੍ਰਗਟ ਕੀਤਾ ਸੀ, ਅੰਮ੍ਰਿਤ ਵਾਲੇ ਬਣੀਏ, ਅੰਮ੍ਰਿਤ ਛਕ ਕੇ ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਗੋਦ ਦਾ, ਬੁੱਕਲ ਦਾ ਆਨੰਦ ਜੇ ਲੈਣਾ, ਖੰਡੇ ਬਾਟੇ ਦੀ ਪੌਲ ਛਕੀਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਡੇ ਵਰਗਿਆਂ ਵੱਲ ਵੇਖ ਕੇ ਕਿਹਾ ਸੀ, ਜਦੋਂ ਮਾਤਾਵਾਂ ਨੇ ਆ ਕੇ ਪੁੱਛਿਆ ਸੀ ਮੇਰੇ ਪੁੱਤਰ ਕਿੱਥੇ ਆ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਸਾਡੇ ਵੱਲ ਇਸ਼ਾਰਾ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਜੇ ਮੈਂ ਚਾਰਾਂ ਨੂੰ ਤੋਰ ਦਿੱਤਾ ਕੀ ਹੋ ਗਿਆ, ਦੇਖ ਮੇਰਾ ਖਾਲਸਾ ਪੁੱਤਰ ਜਿਉਂਦਾ। ਪਿਆਰਿਓ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਾਡੇ ਵਿੱਚੋਂ ਆਪਣੇ ਪੁੱਤਰਾਂ ਨੂੰ ਵੇਖਣਾ ਚਾਹੁੰਦੇ ਆ, ਬਾਬਾ ਅਜੀਤ ਸਿੰਘ ਨੂੰ ਵੇਖਣਾ ਚਾਹੁੰਦੇ ਆ, ਬਾਬਾ ਜੁਝਾਰ ਸਿੰਘ ਨੂੰ ਵੇਖਣਾ ਚਾਹੁੰਦੇ ਆ, ਬਾਬਾ ਜ਼ੋਰਾਵਰ ਸਿੰਘ ਨੂੰ ਵੇਖਣਾ ਚਾਹੁੰਦੇ ਆ, ਬਾਬਾ ਫਤਿਹ ਸਿੰਘ ਨੂੰ ਵੇਖਣਾ ਚਾਹੁੰਦੇ ਆ। ਆਓ ਪਿਆਰ ਵਾਲਿਓ, ਜੇ ਸੱਚੀ ਮੁੱਚੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਪੁੱਤਰ ਧੀਆਂ ਬਣ ਕੇ ਜਿਉਣਾ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਵਾਲੇ ਬਣੀਏ, ਗੁਰੂ ਨਾਲ ਜੁੜ ਕੇ ਆਪਣੀ ਜ਼ਿੰਦਗੀਆਂ ਨੂੰ ਸਫਲੀਆਂ ਬਣਾਈਏ। ਸੱਚੀ ਮੁੱਚੀ ਜੇ ਅੱਜ ਕਲਗੀਧਰ ਪਾਤਸ਼ਾਹ ਮਹਾਰਾਜ ਸਾਨੂੰ ਵੇਖ ਰਹੇ ਹੋਣ, ਕਹਿ ਰਹੇ ਹੋਣਗੇ ਵੀ ਇਹਨਾਂ ਖਾਤਰ ਮੈਂ ਆਪਣੇ ਖਾਲਸੇ ਨੂੰ ਇਸ ਖਾਲਸੇ ਦੀ ਖਾਤਰ ਮੈਂ ਆਪਣੇ ਪੁੱਤਰਾਂ ਨੂੰ ਵਾਰਿਆ ਸੀ, ਆਪਣੇ ਪਰਿਵਾਰ ਦੀਆਂ ਕੁਰਬਾਨੀਆਂ ਦਿੱਤੀਆਂ ਸੀ। ਪਿਆਰਿਓ, ਉਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦਾ ਕਰਜ਼ਾ ਅਸੀਂ ਕਦੇ ਵੀ ਲਾਹ ਨਹੀਂ ਸਕਦੇ, ਕਦੇ ਮੋੜ ਨਹੀਂ ਸਕਦੇ। ਜੇ ਪਿਆਰ ਦੇ ਪਾਤਰ ਬਣਨਾ ਚਾਹੁੰਦੇ ਆ, ਦਾੜ੍ਹੀ ਕੇਸ ਰੱਖੀਏ, ਨਸ਼ਿਆਂ ਨੂੰ ਤਿਆਗੀਏ, ਸੰਸਾਰ ਦੇ ਉੱਤੇ ਜਿਹੜੀਆਂ ਬੁਰਾਈਆਂ ਨੇ ਉਹਨਾਂ ਨੂੰ ਛੱਡ ਕੇ ਗੁਰੂ ਦੇ ਲੜ ਲੱਗ ਕੇ ਆਪਣੇ ਜੀਵਨਾਂ ਨੂੰ ਬਤੀਤ ਕਰੀਏ, ਫਿਰ ਸਾਡੇ ਵੀ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਆਪ ਸਮੂਹ ਸੰਗਤਾਂ ਦਾ ਧੰਨਵਾਦ ਜਿਨ੍ਹਾਂ ਨੇ ਬੜੇ ਪਿਆਰ ਦੇ ਨਾਲ ਬੈਠ ਕਰਕੇ ਸ਼ਰਵਣ ਕੀਤਾ, ਬੜੇ ਟਿਕਾਅ ਦੇ ਨਾਲ ਬੈਠ ਕਰਕੇ ਗੁਰੂ ਦੀ ਗੋਦ ਦਾ ਆਨੰਦ ਮਾਣਿਆ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਜਿਨ੍ਹਾਂ ਨੇ ਸਮਾਂ ਬਖਸ਼ਿਆ, ਗੋਦ ਦੇ ਵਿੱਚ ਬਿਠਾ ਕਰਕੇ ਵਿਚਾਰਾਂ ਕਰਵਾਈਆਂ ਨੇ। ਜੇ ਟਾਈਮ ਵੱਧ ਲੱਗਿਆ ਹੋਵੇ ਪਿਆਰ ਵਾਲੇ, ਮੁਆਫੀ ਚਾਹੁੰਦੇ ਆ, ਕਿਉਂਕਿ ਟਾਈਮ ਥੋੜ੍ਹਾ ਜਿਹਾ ਉੱਪਰ ਹੋ ਗਿਆ, ਪਰ ਜਦੋਂ ਵਿਚਾਰਾਂ ਕਰਨ ਲੱਗ ਜਾਂਦੇ ਆ ਫਿਰ ਗੁਰੂ ਦੀ ਬਾਣੀ ਦਾ ਆਨੰਦ ਹੋਰ ਪਿਆਰ ਵਾਲਿਓ ਵਧਣ ਲੱਗ ਜਾਂਦਾ। ਭੁੱਲ ਚੁੱਕ ਦੀ ਮੁਆਫੀ, ਵਿਚਾਰਾਂ ਕਰਦਿਆਂ ਕੋਲੋਂ ਇੱਕ ਨਹੀਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਹੋ ਜਾਣੀਆਂ ਸੁਭਾਵਿਕ ਆ। ਗੁਰੂ ਅਤੇ ਗੁਰੂ ਕੀ ਸੰਗਤ ਬਖਸ਼ਣ ਯੋਗ ਆ, ਬਖਸ਼ ਲੈਣਾ। ਦੁਬਾਰਾ ਤੋਂ ਫੇਰ ਸਮੂਹ ਸੰਗਤ ਦਾ ਧੰਨਵਾਦ, ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ, ਜਿਨ੍ਹਾਂ ਨੇ ਬੜਾ ਸੋਹਣਾ ਉਪਰਾਲਾ ਕੀਤਾ, ਬੜਾ ਸੋਹਣਾ ਇਹ ਯਤਨ ਕੀਤਾ। ਇੱਦਾਂ ਹੀ ਮਾਲਕ ਜੀ ਕਿਰਪਾ ਕਰਨ, ਸਮੁੱਚੀ ਕਮੇਟੀ ਨੂੰ ਚੜ੍ਹਦੀ ਕਲਾ ਦੇ ਵਿੱਚ ਤੰਦਰੁਸਤੀ ਦੇ ਦਾਨ ਬਖਸ਼ਿਸ਼ ਕਰਨ, ਸਮੂਹ ਸੰਗਤਾਂ ਨੂੰ ਇੱਦਾਂ ਹੀ ਬਾਣੀ ਅਤੇ ਬਾਣੀ ਦੇ ਨਾਲ ਜੁੜਨ ਦੀ ਪ੍ਰੇਰਣਾ ਸਤਿਗੁਰੂ ਜੀ ਦਿੰਦੇ ਰਹਿਣ। ਆਓ ਸਾਰੇ ਰਲ ਮਿਲ ਕੇ ਆਨੰਦ ਸਾਹਿਬ ਦੀ ਬਾਣੀ ਵਿੱਚ ਜੁੜੀਏ। ਪਰਵਾਨੋ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।